ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਨੂੰ ਅੰਤ ਤੱਕ ਜ਼ਰੂਰ ਸੁਣਨਾ, ਮੈਨੂੰ ਉਮੀਦ ਹੈ ਤੁਹਾਨੂੰ ਬਚਪਨ ਜ਼ਰੂਰ ਯਾਦ ਆਊਗਾ। ਨਾਨਕੀ ਗਏ ਤਾਂ ਚਾਅ ਸੀ ਕਿ ਕੂਲਰ ਮੂਹਰੇ ਪਵਾਂਗੇ ਤੇ ਗਰਮੀ ਦੀਆਂ ਸਾਰੀਆਂ ਛੁੱਟੀਆਂ ਉੱਥੇ ਹੀ ਕੱਟ ਕੇ ਆਵਾਂਗੇ। ਅਸੀਂ ਜਵਾਕਾਂ ਨੇ ਸਾਰਾ ਦਿਨ ਕਮਲਿਆਂ ਵਾਂਗ ਹਰਲ-ਹਰਲ ਕਰਦੇ ਰਹਿਣਾ। ਕਦੇ ਘਰ-ਘਰ ਖੇਡਣਾ, ਕਦੇ ਬਾਂਦਰ ਕਿੱਲਾ ਤੇ ਕਈ ਵਾਰੀ ਕ੍ਰਿਕਟ ਵੀ। ਸ਼ਾਮੀਂ ਕੂਲਰ ਨੂੰ ਪਾਣੀ ਨਾਲ ਭਰ ਕੇ ਵਿਹੜੇ 'ਚ ਲਗਾ ਲੈ ਦੇਣਾ ਤੇ ਕੂਲਰ ਭਰਨ ਨੂੰ ਲਾਈ ਪਾਈਪ ਨਾਲ ਅਸੀਂ ਜਵਾਕਾਂ ਨੇ ਖੂਬ ਨਹਾਉਣਾ ਤੇ ਵਿਹੜੇ 'ਚ ਵੀ ਛਿੜਕ ਦੇਣਾ। ਨਾਨਾ ਜੀ ਆਖਦੇ ਸੀ ਕਿ ਵਿਹੜੇ 'ਚ ਐਵੇਂ ਛਿੜਕਣ ਨਾਲ ਤਪਾੜ ਘਟ ਜਾਂਦਾ। ਕੂਲਰ ਮੂਹਰੇ ਵਾਰੀ-ਵਾਰੀ ਖੜ੍ਹ ਕੇ ਮੁੜ੍ਹਕਾ ਜਿਹਾ ਸੁਕਾਉਂਦੇ ਤੇ ਮਾਮਾ ਜੀ ਹੁਣਾਂ ਦੇ ਕੁੜਤਿਆਂ 'ਚ ਹਵਾ ਪੈ ਜਾਣੀ ਤੇ ਉਹ ਫੁੱਲ ਜਾਂਦੇ। ਫਿਰ ਪਿਛਲੇ ਮੰਜੇ 'ਤੇ ਬੈਠੀ ਨਾਨੀ ਨੇ ਆਖਣਾ ਕਿ ਸਾਰੀ ਹਵਾ ਰੋਕ ਲਈ, ਬਹਿ ਕੇ ਹਵਾ ਲੈ ਲਵੋ। ਰੋਟੀ ਖਾਣੀ ਜਲਦੀ-ਜਲਦੀ ਕਿ ਬਾਅਦ 'ਚ ਭਮੱਕੜ ਹੀ ਨਾ ਨਿਕਲ ਆਉਣ। ਤਰੀ ਵਾਲੀ ਸਬਜ਼ੀ ਕੂਲਰ ਮੂਹਰੇ ਬੁਰਕੀ 'ਚੋਂ ਉੜਦੀ ਤੇ ਮੰਜੇ 'ਤੇ ਡੁੱਲ੍ਹ ਜਾਣੀ। ਨਾਨੀ ਗਾਲ੍ਹਾਂ ਦੀ ਵਰਖਾ ਸ਼ੁਰੂ ਕਰ ਦਿੰਦੀ ਕਿ ਖਸਮਾਂ ਨੂੰ ਖਾਣਿਓ, ਹਾਲੇ ਪਰਸੋਂ ਹੀ ਧੋ ਕੇ ਮੰਜਿਆਂ ਨੂੰ ਲੀੜੇ ਲਾਏ ਐ, ਹੁਣ ਫੇਰ ਕੰਮ ਵਧਾ ਤਾ। ਕਈ ਵਾਰ ਜੇ ਕੁਛ ਡੁੱਲ੍ਹਣਾ ਤਾਂ ਨਾਨੀ ਤੋਂ ਅੱਖ ਬਚਾ ਸਬਜ਼ੀ ਮੰਜੇ ਤੋਂ ਚੁੱਕ ਲੈਣੀ ਜਾਂ ਡਿੱਗੀ ਥੋੜ੍ਹੀ ਜਿਹੀ ਉੱਥੇ ਹੀ ਮਲ ਦੇਣੀ। ਰੋਟੀ ਖਾ ਫੇਰ ਖੇਡਣ ਲੱਗ ਜਾਣਾ। ਇੰਜ ਕਰਦੇ ਕਰਾਉਂਦੇ ਰਾਤ ਆਉਣੀ ਜਦ ਤਾਂ ਕੂਲਰ ਦੇ ਮੂਹਰੇ ਪਹਿਲੇ ਮੰਜੇ 'ਤੇ ਪੈਣ ਪਿੱਛੇ ਲੜੀ ਜਾਣਾ ਤੇ ਹਾਰ ਕੇ ਮਾਂ ਦਾ ਮੰਜਾ ਕੂਲਰ ਮੂਹਰੇ ਡਾਹ ਦਿੱਤਾ ਜਾਂਦਾ ਤੇ ਮੈਂ ਤੇ ਮੇਰੇ ਮਾਮੇ ਦੀ ਕੁੜੀ ਦੂਜੇ ਨੰਬਰ 'ਤੇ ਸੌਂਦੇ ਤੇ ਤੀਜੇ 'ਤੇ ਨਾਨੀ, ਚੌਥੇ 'ਤੇ ਮਾਮਾ। ਲਾਈਨ ਉੱਥੇ ਮੁੱਕ ਜਾਂਦੀ ਤੇ ਹੋਰ ਦਾਤੀਆਂ ਵਾਲਾ ਪੱਖਾ ਦਾਣੇ ਵਾਲੇ ਕਮਰੇ 'ਚੋਂ ਕੱਢ ਲੈਂਦੇ ਤੇ ਉਸ ਮੂਹਰੇ ਵੀ ਚਾਰ ਮੰਜੇ ਡਾਹ ਲੈਂਦੇ। ਵਿਆਹ ਵਾਲਾ ਘਰ ਬਣ ਜਾਂਦਾ। ਇੱਕ ਦਿਨ ਰਾਤ ਨੂੰ ਨਿੱਕੇ ਭਰਾ ਨੂੰ ਬੁੱਕਲ 'ਚ ਬਿਠਾ ਨਾਨੀ ਨੇ ਜਦ ਪੁੱਛਿਆ ਕਿ ਕੀ ਲੈਣਾ ਇਸ ਵਾਰ, ਸੋਹਣਾ ਸੂਟ ਕਿ ਸਾਈਕਲ ਈ? ਨਿੱਕੇ ਨੇ ਮੂੰਹ ਜਿਹਾ ਸਵਾਰਦਿਆਂ ਕਿਹਾ, ਦਾਤੀਆਂ ਵਾਲਾ ਪੱਖਾ। ਮਾਂ ਨੇ ਨਿੱਕੇ ਦੀ ਮਾਂ ਨੇ ਨਿੱਕੇ ਦੀ ਗੱਲ 'ਤੇ ਪੋਲਾ ਜਿਹਾ ਮਾਰ ਕੇ ਕਿਹਾ, ਊਈਂ ਨਾ ਮੰਗਤਾ ਬਣਿਆ ਕਰ। ਨਿੱਕਾ ਮਾਂ ਦੀ ਗੱਲ ਸੁਣ ਨਾਨੀ ਨੂੰ ਸਫ਼ਾਈਆਂ ਦੇਣ ਲੱਗਾ ਕਿ ਨਾਨੀ, ਮੱਛਰ ਤੇ ਗਰਮੀ ਬਹੁਤ ਏ ਸਾਡੇ ਪਿੰਡ। ਮੇਰਾ ਦਿਲ ਕਰਦਾ ਕਿ ਅਸੀਂ ਵੀ ਥੋਡੇ ਕੋਲ ਹੀ ਘਰ ਖੁੰਘ ਲਿਆਈਏ ਤੇ ਜਦੋਂ ਗਰਮੀ ਆਵੇ ਭੱਜ ਕੇ ਕੂਲਰ ਮੂਹਰੇ ਪੈ ਜਾਈਏ। ਨਾਨੀ ਨੇ ਨਿੱਕੇ ਦੀ ਗੱਲ ਦਿਲ 'ਤੇ ਲਾਈ ਤੇ ਅਗਲੇ ਦਿਨ ਹੀ ਮਾਮੇ ਨੂੰ ਹੁਕਮ ਦੇ ਦਿੱਤਾ ਕਿ ਦਾਤੀਆਂ ਵਾਲਾ ਪੱਖਾ ਲਿਆ ਦੇ, ਕੁੜੀ ਦੇ ਪਿੰਡ ਛੱਡ ਕੇ ਆਉਣਾ। ਸੂਟ ਬਣਾਉਣ ਸ਼ਹਿਰ ਗਏ ਤੇ ਮਾਮੇ ਨੇ ਪੱਖਾ ਖਰੀਦਣਾ ਸੀ। ਇਸ ਵਾਰ ਸੂਟਾਂ ਤੋਂ ਵੱਧ ਚਾਅ ਪੱਖੇ ਦਾ ਸੀ। ਮਾਂ ਨੂੰ ਜਦ ਪਤਾ ਲੱਗਾ ਮਾਮਾ ਪੱਖਾ ਲੈਣ ਗਿਆ ਤਾਂ ਮਾਂ ਨੇ ਮਾਮੀ ਦੇ ਜ਼ੋਰ ਪਾਉਣ 'ਤੇ ਇਕੱਲੇ ਸਾਡੇ ਸੂਟ ਬਣਾ ਲਏ ਤੇ ਆਪਦਾ ਸੂਟ ਨਾ ਬਣਾਇਆ।
ਘਰ ਆਏ ਤੇ ਉਹ ਲਾਲ ਰੰਗ ਦਾ ਪੱਖਾ ਰਿਕਸ਼ੇ ਤੇ ਆ ਰਿਹਾ ਸੀ। ਪੱਖਾ ਘਰ ਆਇਆ ਤੇ ਮੇਰੇ ਤੇ ਨਿੱਕੇ ਵੀਰ ਦਾ ਚਾਅ ਨਹੀਂ ਸੀ ਚੱਕਿਆ ਜਾ ਰਿਹਾ ਕਿ ਸਕੂਲ ਜਾ ਕੇ ਦੱਸਾਂਗੇ ਦੋਸਤਾਂ ਨੂੰ ਕਿ ਅਸੀਂ ਵੀ ਪੱਖੇ ਮੂਹਰੇ ਸੌਂਦੇ ਹਾਂ। ਹੁਣ ਸਾਨੂੰ ਕਾਹਲ ਸੀ ਕਿ ਪਿੰਡ ਜਾਈਏ ਤੇ ਪੱਖਾ ਚਲਾ ਕੇ ਦੇਖੀਏ। ਐਤਵਾਰ ਨੂੰ ਅਸੀਂ ਤਿਆਰ ਹੋ ਗਏ ਤੇ ਮਾਂ ਤੇ ਨਾਨੀ ਸੰਦੂਖ ਵਾਲੇ ਕਮਰੇ 'ਚ ਸੀ। ਨਾਨੀ ਆਪਦੇ ਸੂਟ ਕੱਢ ਕੇ ਦਿਖਾ ਰਹੀ ਸੀ ਤੇ ਮਾਂ ਨੂੰ ਕਹਿ ਰਹੀ ਸੀ ਕਿ ਇਹ ਸੂਟਾਂ 'ਚੋਂ ਕੋਈ ਮਰਜ਼ੀ ਪਸੰਦ ਕਰ ਲੈ, ਤੇ ਮਾਂ ਨੇ ਇੱਕ ਸੂਟ ਲੈ ਲਿਆ। ਨਾਨੀ ਨੇ ਸੌ ਰੁਪਏ ਦੇ ਕਈ ਨੋਟ ਮਾਂ ਦੀ ਮੁੱਠੀ 'ਚ ਦੇ ਕੇ ਕਿਹਾ ਕਿ ਦੱਸਣ ਦੀ ਲੋੜ ਨਹੀਂ ਕਿਸੇ ਨੂੰ, ਇਹ ਪੈਸੇ ਵਰਤ ਲਈਂ, ਕੁੜੀਆਂ ਨੇ ਤਾਂ ਹੱਥੀਂ ਦਿੱਤਾ ਲੈ ਕੇ ਜਾਣਾ ਹੈ। ਮਾਂ ਨੂੰ ਲਾਲਚ ਨਹੀਂ ਸੀ ਕਿਸੇ ਕਿਸਮ ਦਾ, ਪਰ ਮਾਂ ਦੇ ਦਿਲ ਰੱਖਣ ਲਈ ਉਹਨੇ ਦਿੱਤੇ ਪੈਸੇ ਰੁਮਾਲ 'ਚ ਬੰਨ੍ਹ ਕੇ ਵੀਰੇ ਦੀ ਜੇਬ 'ਚ ਪਾ ਦਿੱਤੇ। ਅਸੀਂ ਮਾਮੇ ਨਾਲ ਪਿੰਡ ਵਾਲੀ ਬੱਸ ਚੜ੍ਹ ਗਏ। ਪੱਖੇ ਉੱਤੇ ਲਿਫ਼ਾਫ਼ਾ ਚੜ੍ਹਿਆ ਹੋਇਆ ਸੀ। ਮੈਂ ਤੇ ਵੀਰਾ ਟੋਹ-ਟੋਹ ਕੇ ਪਟਾਕੇ ਪਾਉਂਦੇ ਰਹੇ। ਮਾਂ ਨੇ ਵੀ ਨਾਂ ਹਟਾਇਆ ਕਿ ਚੰਗਾ ਲਾਲਚ ਲੱਗੇ ਐ। ਉਸ ਦਿਨ ਅਸੀਂ ਚੀਜ਼ੀ ਲੈਣ ਦੀ ਵੀ ਕੋਈ ਜਿੱਦ ਨਾ ਕੀਤੀ। ਪਿੰਡ ਆ ਗਏ ਤੇ ਅਸੀਂ ਉਤਰ ਗਏ। ਮਾਮੇ ਨੇ ਪੱਖਾ ਬੱਸ 'ਚੋਂ ਬੋਚ ਕੇ ਜਿਹੇ ਉਤਾਰ ਲਿਆ। ਘਰ ਪੁੱਜੇ ਤੇ ਦਾਦੀ ਸਾਡੇ ਵੱਲ ਭੱਜੀ ਆਈ। ਸਿਰ ਪਲੋਸੇ ਤੇ ਪੱਖੇ ਨੂੰ ਦੇਖ ਮਨਾਂ ਮੂੰਹੀਂ ਖੁਸ਼ ਹੋਈ। ਮਾਮਾ ਵਾਪਸ ਮੁੜ ਗਿਆ। ਅਸੀਂ ਰਾਤ ਦਾ ਇੰਤਜ਼ਾਰ ਕਰਨ ਲੱਗੇ। ਵਿਹੜੇ 'ਚ ਪੱਖਾ ਲਾਇਆ ਤੇ ਦਾਦੀ ਨੇ ਆਪਦਾ ਮੰਜਾ ਮੂਹਰੇ ਡਾਹ ਲਿਆ ਤੇ ਫਿਰ ਭੂਆ ਦਾ ਮੰਜਾ, ਬਾਪੂ ਦਾ ਮੰਜਾ ਤੇ ਚੌਥੇ ਨੰਬਰ ਤੇ ਡੈਡੀ ਦਾ ਮੰਜਾ। ਦਾਦੀ ਸਾਹਮਣੇ ਕੌਣ ਬੋਲਦਾ? ਮਾਂ ਨੇ ਅੰਦਰੇ ਅੰਦਰ ਘਸੁੰਨ ਜਿਹੀ ਵੱਟ ਆਪਦਾ ਮੰਜਾ ਪੰਜਵੇਂ ਨੰਬਰ ਤੇ ਡਾਹ ਲਿਆ, ਜਿੱਥੇ ਹਵਾ ਨਾ ਮਾਤਰ ਹੀ ਆਉਂਦੀ ਸੀ ਤੇ ਨਿੱਕਾ ਵੀਰ ਮੰਮੀ ਨਾਲ ਹੀ ਸੌਂਦਾ ਸੀ। ਮੈਂ ਭੂਆ ਨਾਲ ਸੌਂਦੀ ਸੀ। ਨਿੱਕੇ ਵੀਰ ਨੇ ਸਵੇਰੇ ਉੱਠਦੇ ਹੀ ਚਾਹ ਦਾ ਗਲਾਸ ਮੂੰਹ ਨੂੰ ਲਾਉਣ ਤੋਂ ਪਹਿਲਾਂ ਪੁੱਛਿਆ, ਅਗਲੀਆਂ ਗਰਮੀ ਦੀਆਂ ਛੁੱਟੀਆਂ ਕਦੋਂ ਆਉਣਗੀਆਂ? ਨਾਨਕੇ ਜਾਣ ਨੂੰ ਦਿਲ ਕਰਦਾ ਜਾਂ ਘਰ ਖੁੰਘ ਕੇ ਉੱਥੇ ਹੀ ਲੈ ਜਾਈਏ? ਮਾਂ ਨੇ ਉਸਦੀ ਗੱਲ ਸੁਣ ਅੱਖਾਂ ਭਰ ਲਈਆਂ ਤੇ ਕਿਹਾ, ਬੱਸ ਥੋੜ੍ਹੇ ਦਿਨਾਂ ਨੂੰ ਗਰਮੀ ਦੀਆਂ ਛੁੱਟੀਆਂ ਫੇਰ ਆ ਜਾਣੀਆਂ ਤੇ ਫੇਰ ਤੂੰ ਵੀਹ ਦਿਨ ਰੱਜ-ਰੱਜ ਕੂਲਰ ਮੂਹਰੇ ਪਵੀਂ, ਨਾਨੀ ਨੂੰ ਆਪਾਂ ਮੂਹਰੇ ਨਹੀਂ ਪੈਣ ਦੇਣਾ। ਐਨਾ ਕਹਿ ਉਹ ਮਨ 'ਚ ਸੋਚ ਰਹੀ ਸੀ ਕਿ ਪੇਕੇ ਘਰ ਦਾ ਜ਼ੋਰ ਪਿੰਡ ਦੀ ਜੂਹ ਟੱਪਣ ਤੇ ਹੀ ਛੱਡਿਆ ਜਾਂਦਾ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਕਹਾਣੀ ਪਸੰਦ ਆਊਗੀ। ਲਾਈਕ ਜ਼ਰੂਰ ਕਰਨਾ। ਧੰਨਵਾਦ।